ਰੰਗਾਂ ਅਤੇ ਰੋਸ਼ਨੀ ਦਾ ਇਹ ਤਿਉਹਾਰ ਦਿਵਾਲੀ ਤੁਹਾਡੇ ਸਾਰਿਆਂ ਲਈ ਬਹੁਤ ਸਾਰੀਆਂ ਖੁਸ਼ੀਆਂ ਲੈ ਕੇ ਆਵੇ, ਇਸ ਤਰ੍ਹਾਂ ਦੀ ਅਸੀਂ ਮੰਗਲ ਕਾਮਨਾ ਕਰਦੇ ਹਾਂ। ਔਰ ਨਾਲ ਹੀ ਬੱਚਿਆਂ ਨੂੰ ਔਰ ਜਿਹੜੇ ਮੇਰੇ ਖਾਸ ਕਰਕੇ ਯੰਗਰ ਨੇ, ਉਹਨਾਂ ਨੂੰ ਵੀ ਇਹ ਕਹਾਂਗਾ ਕਿ ਪਟਾਕੇ ਬਿਲਕੁਲ ਧਿਆਨ ਦੇ ਨਾਲ ਚਲਾਓ ਔਰ ਹੋ ਸਕੇ ਤਾਂ ਜਿੰਨਾ ਵੀ ਪ੍ਰਦੂਸ਼ਣ ਹੋਵੇ, ਉਹ ਘੱਟ ਤੋਂ ਘੱਟ ਹੋਵੇ ਤਾਂ ਜ਼ਿਆਦਾ ਵਧੀਆ ਰਹੇਗਾ। ਤੋ ਇੱਕ ਵਾਰੀ ਫਿਰ ਤੁਹਾਨੂੰ ਸਾਰਿਆਂ ਨੂੰ ਦਿਵਾਲੀ ਦੀਆਂ, ਨਾਲ ਹੀ ਬੰਦੀ ਛੋੜ ਦਿਵਸ ਦੀਆਂ ਔਰ ਵਿਸ਼ਕਰਮਾ ਡੇ ਦੀਆਂ ਲੱਖ ਲੱਖ ਵਧਾਈਆਂ। ਰੰਗਾਂ ਅਤੇ ਰੋਸ਼ਨੀ ਦਾ ਇਹ ਤਿਉਹਾਰ ਦਿਵਾਲੀ ਤੁਹਾਡੇ ਸਾਰਿਆਂ ਲਈ ਬਹੁਤ ਸਾਰੀਆਂ ਖੁਸ਼ੀਆਂ ਲੈ ਕੇ ਆਵੇ, ਇਸ ਤਰ੍ਹਾਂ ਦੀ ਅਸੀਂ ਮੰਗਲ ਕਾਮਨਾ ਕਰਦੇ ਹਾਂ। ਔਰ ਨਾਲ ਹੀ ਬੱਚਿਆਂ ਨੂੰ ਔਰ ਜਿਹੜੇ ਮੇਰੇ ਖਾਸ ਕਰਕੇ ਯੰਗਰ ਨੇ, ਉਹਨਾਂ ਨੂੰ ਵੀ ਇਹ ਕਹਾਂਗਾ ਕਿ ਪਟਾਕੇ ਬਿਲਕੁਲ ਧਿਆਨ ਦੇ ਨਾਲ ਚਲਾਓ ਔਰ ਹੋ ਸਕੇ ਤਾਂ ਜਿੰਨਾ ਵੀ ਪ੍ਰਦੂਸ਼ਣ ਹੋਵੇ, ਉਹ ਘੱਟ ਤੋਂ ਘੱਟ ਹੋਵੇ ਤਾਂ ਜ਼ਿਆਦਾ ਵਧੀਆ ਰਹੇਗਾ। ਤੋ ਇੱਕ ਵਾਰੀ ਫਿਰ ਤੁਹਾਨੂੰ ਸਾਰਿਆਂ ਨੂੰ ਦਿਵਾਲੀ ਦੀਆਂ, ਨਾਲ ਹੀ ਬੰਦੀ ਛੋੜ ਦਿਵਸ ਦੀਆਂ ਔਰ ਵਿਸ਼ਕਰਮਾ ਡੇ ਦੀਆਂ ਲੱਖ ਲੱਖ ਵਧਾਈਆਂ।